ਆਪਣੀ ਕਿਰਤ ਜ਼ਿੰਦਗੀ ਬਿਲਾਸ ਦੇ ਵਿੱਚ ਸਾਧੂ ਦਯਾ ਸਿੰਘ ਆਰਫ਼ ਜੀ ਇਨਸਾਨ ਦੇ 10ਵੇਂ ਸਾਲ ਦਾ ਹਵਾਲ ਇਸ ਤਰ੍ਹਾਂ ਬਿਆਨ ਕਰਦੇ ਹਨ। 10ਵੇਂ ਸਾਲ ਦੀ ਉਮਰ ਹੈ ਖੇਡ ਅੰਦਰ, ਅਜੇ ਰੱਬ ਦੀ ਤਰਫ਼ ਧਿਆਨ ਹੈ ਨਹੀਂ। ਭੌਂਦਾ ਰਿਹਾ ਸੀ ਮਸਤ ਅਲਮਸਤ ਹੋਇਆ, ਜ਼ਰਾ ਸੋਚਿਆ ਲਾਭ ਤੇ ਹਾਣ ਹੈ ਨਹੀਂ। ਅਜੇ ਧਿਆਨ ਹੈ ਖਾਣ ਹੰਢਾਣ ਬੰਨੇ, ਹੋਰ ਗੱਲ ਦੀ ਜਾਣ ਪਛਾਣ ਹੈ ਨਹੀਂ। ਸੋਹਣਾ ਰੂਪ ਅਨੂਪ ਕਲਬੂਤ ਤੇਰਾ, ਕਿਸੇ ਰੋਜ਼ ਨੂੰ ਸਮਝ ਲੈ ਜਾਨ ਹੈ ਨਹੀਂ। ਜਿਹੜਾ ਖਾਂਵਦਾ ਦੁੱਧ ਮਲਾਈਆਂ ਨੂੰ, ਕਿਸੇ ਰੋਜ਼ ਨੂੰ ਜਾਨ ਈਮਾਨ ਹੈ ਨਹੀਂ। ਜਿਹੜਾ ਰੋਜ਼ ਮੁਤਾਲਿਆ ਨਹੀਂ ਕਰਦਾ, ਕਿਸੇ ਰੋਜ਼ ਨੂੰ ਹਿਫ਼ਜ਼ ਕੁਰਾਨ ਹੈ ਨਹੀਂ। ਜਿਹੜਾ ਬਾਣੀਆ ਖਰਚ ਫਜ਼ੂਲ ਕਰਦਾ, ਕਿਸੇ ਰੋਜ਼ ਨੂੰ ਜਾਨ ਦੁਕਾਨ ਹੈ ਨਹੀਂ। ਜਿਹਨੂੰ ਘੁਣ ਤੇ ਕਲਰੀ ਸਿਉਂਕ ਲੱਗੀ, ਕਿਸੇ ਰੋਜ਼ ਨੂੰ ਜਾਨ ਦੁਕਾਨ ਹੈ ਨਹੀਂ। ਜਿਹਨੂੰ ਆਣ ਤਪ ਦਿੱਕ ਦਾ ਰੋਗ ਲੱਗਾ, ਕਿਸੇ ਰੋਜ਼ ਨੂੰ ਜਾਨ ਪਰਾਣ ਹੈ ਨਹੀਂ। ਜਿਹੜਾ ਨਦੀ ਦਰਿਆ ਵਿੱਚ ਖੇਲਦਾ ਏ, ਕਿਸੇ ਰੋਜ਼ ਨੂੰ ਸਮਝ ਨਦਾਨ ਹੈ ਨਹੀਂ। ਜਿਸ ਨੂੰ ਸਮਝ ਅਫੀਮ ਦਾ ਅਮਲ ਲੱਗਾ, ਕਿਸੇ ਰੋਜ਼ ਨੂੰ ਮਰਦ ਭਲਵਾਨ ਹੈ ਨੀ। ਜਿਹੜਾ ਜੱਗ ਦੇ ਵਿੱਚ ਕੰਜੂਸ ਬੰਦਾ, ਕਰਨਾ ਵਿੱਚ ਨਸੀਬ ਦੇ ਦਾਨ ਹੈ ਨਹੀਂ। ਜਿਹਨੇ ਸਮਝਿਆ ਖਾਕ ਦਰ ਖਾਕ ਹੋਣਾ, ਵਿੱਚ ਉਸ ਦੇ ਖੁਦੀ ਗੁਮਾਨ ਹੈ ਨਹੀਂ। ਜਿਹੜਾ ਹੰਸ ਤੇ ਮਿਰਗ ਦੀ ਚਾਲ ਚੱਲੇ, ਕਿਸੇ ਰੋਜ਼ ਨੂੰ ਜਾਨ ਇਨਸਾਨ ਹੈ ਨੀ। ਦਇਆ ਸਿੰਘ ਹੁਣ ਜੱਗ ਦੇ ਵਿੱਚ ਜੀਵੇਂ, ਕਿਸੇ ਰੋਜ਼ ਨੂੰ ਨਾਮ ਨਿਸ਼ਾਨ ਹੈ ਨਹੀਂ। ਦਇਆ ਸਿੰਘ ਹੁਣ ਜੱਗ ਦੇ ਵਿੱਚ ਜੀਵੇਂ, ਕਿਸੇ ਰੋਜ਼ ਨੂੰ ਨਾਮ ਨਿਸ਼ਾਨ ਹੈ ਨੀ।